ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniya ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਿ ਇੱਕ ਕਾਂ ਤੇ ਕੋਇਲ ਦੀ ਕਹਾਣੀ ਹੈ। ਬਹੁਤ ਸਮਿਆਂ ਪਹਿਲਾਂ ਦੀ ਗੱਲ ਹੈ, ਇੱਕ ਹਰੇ ਭਰੇ ਜੰਗਲ ਵਿੱਚ ਕਈ ਕਿਸਮ ਦੇ ਪੰਛੀ ਰਹਿੰਦੇ ਸਨ, ਜਿਵੇਂ ਤੋਤੇ, ਚਿੜੀਆਂ, ਮੋਰ, ਹੰਸ, ਘੁੱਗੀਆਂ ਅਤੇ ਕਾਂ। ਜੰਗਲ ਦੇ ਇੱਕ ਪੁਰਾਣੇ ਪਿੱਪਲ ਦੇ ਦਰਖਤ ਉੱਤੇ ਇੱਕ ਕਾਂ ਵੀ ਰਹਿੰਦਾ ਸੀ, ਜਿਸ ਦਾ ਨਾਮ ਸੀ ਕਾਲੂ ਕਾਂ। ਕਾਲੂ ਬਹੁਤ ਚਲਾਕ, ਤੇਜ਼ ਅਤੇ ਬਹੁਤ ਹੀ ਚੁਸਤ ਸੀ। ਉਸ ਦੀਆਂ ਅੱਖਾਂ ਵਿੱਚ ਹਮੇਸ਼ਾ ਕੁਝ ਨਾ ਕੁਝ ਖੋਜਣ ਵਿੱਚ ਰਹਿੰਦੀਆਂ ਸਨ, ਕਦੇ ਖਾਣ ਲਈ, ਕਦੇ ਮਜ਼ੇ ਲਈ। ਉਸੇ ਜੰਗਲ ਦੇ ਦੂਜੇ ਹਿੱਸੇ ਇੱਕ ਕੋਮਲ, ਸੁਰੀਲੀ ਆਵਾਜ਼ ਵਾਲੀ ਕੋਇਲ ਰਹਿੰਦੀ ਸੀ, ਜਿਸ ਦਾ ਨਾਮ ਸੀ ਕੋਮਲ। ਕੋਮਲ ਦੀ ਕਾਲੀ ਚਮਕਦਾਰ ਚਮੜੀ ਤੇ ਉਸ ਦੀ ਮਿੱਠੀ ਆਵਾਜ਼ ਹਰ ਸਵੇਰ ਸਾਰੇ ਜੰਗਲ ਨੂੰ ਜਗਾਉਂਦੀ ਸੀ। ਜਦੋਂ ਉਹ ਕੂਹੂ ਕੂਹੂ ਕਰਦੀ ਤਾਂ ਹਵਾ ਵਿੱਚ ਇੱਕ ਜਾਦੂ ਫੈਲ ਜਾਂਦਾ। ਕਾਲੂ ਕਾਂ ਨੂੰ ਕੋਮਲ ਦੀ ਆਵਾਜ਼ ਬਹੁਤ ਚੰਗੀ ਲੱਗਦੀ, ਪਰ ਉਸਦੇ ਮਨ ਵਿੱਚ ਇੱਕ ਈਰਖਾ ਵੀ ਹੁੰਦੀ ਸੀ। ਉਹ ਸੋਚਦਾ, ਮੈਂ ਵੀ ਤਾਂ ਕਾਲਾ, ਪਰ ਜਦ ਮੈਂ ਕਾਂ ਕਾਂ ਕਰਦਾ ਤਾਂ ਸਾਰੇ ਲੋਕ ਭੱਜ ਜਾਂਦੇ ਨੇ। ਜਦ ਇਹ ਕੋਇਲ ਗਾਉਂਦੀ ਹੈ ਤਾਂ ਸਾਰੇ ਸੁਣਦੇ ਨੇ, ਇਹ ਕਿਉਂ? ਇਹ ਈਰਖਾ ਉਸਦੇ ਦਿਲ ਵਿੱਚ ਹੌਲੀ-ਹੌਲੀ ਅੱਗ ਬਣ ਗਈ। ਇੱਕ ਦਿਨ ਸਵੇਰੇ ਕੋਮਲ ਕੋਇਲ ਨੇ ਸੋਚਿਆ ਕਿ ਜੰਗਲ ਦੇ ਹੋਰ ਪੰਛੀਆਂ ਨਾਲ ਜਾਣ ਪਛਾਣ ਕਰੀਏ। ਉਹ ਉੱਡਦੀ ਉੱਡਦੀ ਕਾਲੂ ਕਾਂ ਦੇ ਪਿੱਪਲ ਤੇ ਆ ਬੈਠੀ। ਕਾਲੂ ਪਹਿਲਾਂ ਤਾਂ ਹੈਰਾਨ ਹੋਇਆ, ਫਿਰ ਹੌਲੀ ਆਵਾਜ਼ ਵਿੱਚ ਬੋਲਿਆ, "ਓ ਕੋਮਲ ਜੀ, ਅੱਜ ਤੁਹਾਡੀ ਆਵਾਜ਼ ਨਾਲ ਤਾਂ ਸੂਰਜ ਵੀ ਜਲਦੀ ਚੜ੍ਹ ਗਿਆ। ਕੀ ਗੱਲ ਹੈ, ਸਾਡੀ ਪੁਰਾਣੀ ਟਾਹਣੀ ਤੇ ਤੁਸੀਂ ਆਪ ਆਏ ਹੋ?" ਕੋਮਲ ਹੱਸ ਕੇ ਬੋਲੀ, "ਕਾਲੂ ਭਰਾ, ਹਰ ਸਵੇਰ ਮੈਂ ਤੈਨੂੰ ਵੇਖਦੀ ਹਾਂ, ਪਰ ਗੱਲ ਕਦੇ ਹੋਈ ਨਹੀਂ। ਸੋਚਿਆ ਅੱਜ ਮਿਲ ਕੇ ਗੱਲਾਂ ਕਰ ਆਈਏ।" ਕਾਲੂ ਨੇ ਅੰਦਰੋਂ ਅੰਦਰ ਹੀ ਸੋਚਿਆ, ਚਲੋ ਹੁਣ ਮੌਕਾ ਮਿਲਿਆ, ਸ਼ਾਇਦ ਇਹ ਮੇਰੀ ਮਦਦ ਕਰੇ। ਉਹ ਬੋਲਿਆ, "ਬਿਲਕੁਲ, ਤੁਸੀਂ ਬਹੁਤ ਮਿੱਠੇ ਸੁਰਾਂ ਵਾਲੀ ਕੋਇਲ ਹੋ। ਕਦੇ ਸੋਚਿਆ ਹੈ ਮੈਂ ਵੀ ਗੀਤ ਸਿੱਖ ਲਵਾਂ?" ਕੋਮਲ ਨੇ ਮੁਸਕਰਾ ਕੇ ਕਿਹਾ, "ਹਾਂਜੀ, ਕਿਉਂ ਨਹੀਂ, ਪਰ ਗੀਤ ਸਿਰਫ ਗਲੇ ਨਾਲ ਨਹੀਂ, ਦਿਲ ਨਾਲ ਗਾਏ ਜਾਂਦੇ ਨੇ।" ਅਗਲੇ ਦਿਨ ਤੋਂ ਕਾਲੂ ਨੇ ਕੋਮਲ ਤੋਂ ਗੀਤ ਸਿੱਖਣ ਦੀ ਸ਼ੁਰੂਆਤ ਕੀਤੀ। ਕੋਮਲ ਉਸ ਨੂੰ ਸਿਖਾਉਂਦੀ ਕਿ ਕਿਵੇਂ ਸਾਹ ਲੈਣਾ, ਕਿਵੇਂ ਸੁਰ ਬਣਾਉਣੇ ਨੇ, ਪਰ ਜਦ ਕਾਲੂ ਮੂੰਹ ਖੋਲ੍ਹਦਾ ਤਾਂ ਕਾਂ ਕਾਂ ਹੀ ਨਿਕਲਦਾ। ਜੰਗਲ ਦੇ ਹੋਰ ਪੰਛੀ ਵੀ ਹੱਸਦੇ, "ਵੇਖੋ, ਕਾਂ ਗੀਤ ਗਾ ਰਿਹਾ।" ਕੋਮਲ ਨੇ ਕਾ ਤਾਂ ਕੋਮਲ ਨੇ ਕਾਲੂ ਨੂੰ ਹਿੰਮਤ ਦਿੱਤੀ, "ਹੱਸਣ ਦੇ ਉਹਨਾਂ ਨੂੰ, ਜੇ ਤੂੰ ਦਿਲੋਂ ਕੋਸ਼ਿਸ਼ ਕਰੇਂਗਾ ਤਾਂ ਇੱਕ ਦਿਨ ਤੈਨੂੰ ਵੀ ਆਪਣੀ ਆਵਾਜ਼ 'ਤੇ ਮਾਣ ਹੋਵੇਗਾ।" ਪਰ ਕਾਲੂ ਦੀ ਅੰਦਰਲੀ ਈਰਖਾ ਉਸ ਦੀ ਮਿਹਨਤ ਤੋਂ ਵੱਧ ਸੀ। ਉਹ ਸੋਚਦਾ, ਜੇ ਮੈਂ ਕੋਇਲ ਦੀ ਆਵਾਜ਼ ਹੀ ਲੈ ਲਵਾਂ ਤਾਂ ਕੀ ਮਜ਼ਾ ਨਾ ਆ ਜਾਵੇ। ਇੱਕ ਦਿਨ ਕੋਮਲ ਨੇ ਕਿਹਾ, ਉਹ ਕੁਝ ਦਿਨਾਂ ਲਈ ਦੂਰ ਜਾ ਰਹੀ ਹੈ, ਕਿਉਂਕਿ ਉਸ ਨੂੰ ਆਪਣੇ ਬੱਚਿਆਂ ਲਈ ਘਰ ਬਣਾਉਣਾ। ਕਾਲੂ ਦੇ ਮਨ ਵਿੱਚ ਸੋਚਿਆ, ਇਹ ਮੇਰਾ ਮੌਕਾ ਏ, ਜਦ ਇਹ ਚਲੀ ਜਾਊ। ਕਾਲੂ ਨੇ ਸਵੇਰੇ-ਸਵੇਰੇ ਜੰਗਲ ਵਿੱਚ ਕੋਇਲ ਦੀ ਆਵਾਜ਼ ਨਕਲ ਕਰਨ ਦੀ ਕੋਸ਼ਿਸ਼ ਕੀਤੀ। ਉਹ ਬੋਲਿਆ, ਕੂ ਕਾਂ, ਕੂ ਕਾਂ। ਸਾਰੇ ਪੰਛੀ ਹੱਸ ਪਏ। ਮੋਰ ਨੇ ਤਾਅਨੇ ਮਾਰੇ, "ਵੇਖੋ ਕਾਲੂ ਭਰਾ, ਇਹ ਕਿਹੜਾ ਨਵਾਂ ਰਾਗ ਹੈ ਤੇਰਾ?" ਪਰ ਕਾਲੂ ਰੁਕਿਆ ਨਹੀਂ। ਉਹ ਹਰ ਰੋਜ਼ ਅਭਿਆਸ ਕਰਦਾ। ਆਖਿਰ ਇੱਕ ਦਿਨ ਉਸ ਦੀ ਆਵਾਜ਼ ਥੋੜ੍ਹੀ ਜਿਹੀ ਮਿੱਠੀ ਹੋ ਗਈ। ਲੋਕਾਂ ਨੂੰ ਥੋੜ੍ਹੀ ਦੂਰੋਂ ਲੱਗਿਆ ਕਿ ਕੋਇਲ ਗਾ ਰਹੀ ਹੈ। ਕਾਲੂ ਨੇ ਸੋਚਿਆ ਕਿ ਹੁਣ ਉਹ ਆਪਣੇ ਆਪ ਨੂੰ ਕੋਇਲ ਬਣਾ ਕੇ ਲੋਕਾਂ ਨੂੰ ਮੂਰਖ ਬਣਾਏਗਾ। ਉਹ ਜੰਗਲ ਦੇ ਕਿਨਾਰੇ ਇੱਕ ਪਿੰਡ ਦੇ ਨੇੜੇ ਗਿਆ। ਸਵੇਰੇ ਘੂ-ਘੂ ਦੀ ਆਵਾਜ਼ ਨਕਲ ਕਰਨ ਲੱਗਾ। ਪਿੰਡ ਦੇ ਲੋਕ ਖੁਸ਼ ਹੋ ਗਏ, ਕਿਉਂਕਿ ਉਹ ਸੋਚਦੇ ਸੀ ਕਿ ਕੋਇਲ ਆ ਗਈ। ਪਰ ਜਦ ਉਹਨਾਂ ਨੇ ਦਰੱਖਤ 'ਤੇ ਬੈਠੇ ਕਾਂ ਨੂੰ ਦੇਖਿਆ, ਇੱਕ ਛੋਟਾ ਬੱਚਾ ਬੋਲਿਆ, "ਮਾਂ, ਕੋਇਲ ਤਾਂ ਕਾਲੀ ਤੇ ਸੁੰਦਰ ਹੁੰਦੀ ਹੈ, ਇਹ ਦਰੱਖਤ ਉੱਤੇ ਤਾਂ ਕਾਂ ਬੈਠਾ, ਇਹ ਕਿਉਂ ਬੈਠਾ?" ਸਾਰੇ ਹੱਸ ਪਏ। ਕਾਲੂ ਨੂੰ ਸ਼ਰਮ ਆ ਗਈ ਤੇ ਉਹ ਉੱਡ ਗਿਆ। ਜਦ ਕੋਮਲ ਵਾਪਸ ਆਈ, ਉਸਨੇ ਕਾਲੂ ਨੂੰ ਉਦਾਸ ਵੇਖਿਆ, ਪੁੱਛਿਆ, "ਕੀ ਹੋਇਆ ਕਾਲੂ ਭਰਾ?" ਕਾਲੂ ਨੇ ਸਭ ਕੁਝ ਸੱਚ ਦੱਸ ਦਿੱਤਾ। ਕੋਮਲ ਨੇ ਨਿਮਰਤਾ ਨਾਲ ਕਿਹਾ, "ਤੈਨੂੰ ਮੇਰੀ ਆਵਾਜ਼ ਦੀ ਲੋੜ ਨਹੀਂ ਸੀ, ਤੈਨੂੰ ਆਪਣੀ ਆਵਾਜ਼ ਦੀ ਕਿਸੇ ਲਈ ਅਹਿਮ ਆ। ਜੇ ਤੂੰ ਆਪਣੀ ਖਾਸੀਅਤ ਪਛਾਣੇਗਾ ਤਾਂ ਤੈਨੂੰ ਕਦੇ ਵੀ ਈਰਖਾ ਨਹੀਂ ਹੋਵੇਗੀ।" ਕਾਲੂ ਨੇ ਪਹਿਲੀ ਵਾਰੀ ਸਮਝਿਆ ਕਿ ਅਸਲੀ ਸੁੰਦਰਤਾ ਅੰਦਰੋਂ ਆਉਂਦੀ ਹੈ, ਨਾ ਕਿ ਦੂਜੇ ਦੀ ਨਕਲ ਕਰਨ ਨਾਲ। ਕਾਲੂ ਨੇ ਆਪਣੇ ਸੁਰ ਵਿੱਚ ਨਵੇਂ ਰਾਗ ਲੱਭਣੇ ਸ਼ੁਰੂ ਕੀਤੇ। ਉਹ ਕੋਇਲ ਵਾਂਗ ਨਹੀਂ ਗਾਉਂਦਾ ਸੀ, ਪਰ ਉਸ ਦੀ ਕਾਂ ਵਿੱਚ ਵੀ ਇੱਕ ਰਿਦਮ ਸੀ। ਹੋਰ ਪੰਛੀ ਵੀ ਕਹਿੰਦੇ, "ਕਾਲੂ ਦੀ ਆਵਾਜ਼ ਵੀ ਹੁਣ ਇੱਕ ਨਵੀਂ ਮਿਠਾਸ ਹੈ।" ਕੋਮਲ ਨੇ ਕਿਹਾ, "ਵੇਖਿਆ, ਜਦੋਂ ਤੂੰ ਦਿਲੋਂ ਬੋਲਦਾ ਤਾਂ ਕਾਂ ਵੀ ਗੀਤ ਬਣ ਜਾਂਦਾ।" ਸਾ ਸਾਲਾਂ ਬਾਅਦ ਜਦ ਜੰਗਲ ਦੇ ਬੱਚੇ ਆਪਣੇ ਬਜ਼ੁਰਗਾਂ ਤੋਂ ਕਹਾਣੀਆਂ ਸੁਣਦੇ ਸਨ, ਉਹਨਾਂ ਨੂੰ ਇੱਕ ਕੋਇਲ ਦੀ ਦੋਸਤੀ ਦੀ ਕਹਾਣੀ ਦੱਸੀ ਜਾਂਦੀ ਸੀ, ਕਾਂ ਤੇ ਕੋਇਲ ਦੀ। ਇੱਕ ਕਾਂ ਜੋ ਈਰਖਾ ਕਰਦਾ ਸੀ ਤੇ ਇੱਕ ਕੋਇਲ ਜਿਸ ਨੇ ਉਸ ਨੂੰ ਆਪਣੀ ਅਸਲੀ ਆਵਾਜ਼ ਦੀ ਕਦਰ ਸਿਖਾਈ ਸੀ। ਇਹ ਸਿਖਾਇਆ ਸੀ ਕਿ ਕਦੇ ਵੀ ਕਿਸੇ ਦੀ ਨਕਲ ਨਹੀਂ ਕਰਨੀ ਚਾਹੀਦੀ। ਪਰਮਾਤਮਾ ਨੇ ਸਾਨੂੰ ਸਾਡੇ ਵਿੱਚ ਕਈ ਗੁਣ ਦਿੱਤੇ ਨੇ ਜੋ ਸਾਡੇ ਅੰਦਰ ਹੁੰਦੇ ਨੇ, ਪਰ ਕਈ ਵਾਰੀ ਅਸੀਂ ਉਹਨਾਂ ਗੁਣਾਂ ਨੂੰ ਪਛਾਣ ਨਹੀਂ ਸਕਦੇ। ਪਰ ਜਦੋਂ ਅਸੀਂ ਆਪਣੇ ਗੁਣਾਂ ਨੂੰ ਪਛਾਣ ਲੈਂਦੇ ਹਾਂ ਤਾਂ ਸਭ ਕੁਝ ਚੰਗਾ ਹੋ ਜਾਂਦਾ। ਉਸ ਤੋਂ ਬਾਅਦ ਸੂਰਜ ਦੀਆਂ ਕਿਰਨਾਂ ਜਦ ਪਿੱਪਲ ਦੇ ਪੱਤਿਆਂ 'ਤੇ ਪਈਆਂ, ਕਾਲੂ ਕਾਂ ਦੀਆਂ ਅੱਖਾਂ ਹੌਲੀ-ਹੌਲੀ ਖੁੱਲ੍ਹੀਆਂ। ਹਵਾ ਵਿੱਚ ਤਾਜ਼ਗੀ ਤਾਜ਼ਗੀ ਸੀ ਤੇ ਕੋਇਲ ਦੀ ਕੂ-ਕੂ ਦੀ ਧੁਨ ਜੰਗਲ ਵਿੱਚ ਗੂੰਜ ਰਹੀ ਸੀ। ਪਰ ਇਸ ਵਾਰੀ ਕਾਲੂ ਦੇ ਦਿਲ ਵਿੱਚ ਈਰਖਾ ਨਹੀਂ ਸੀ, ਸਿਰਫ਼ ਇੱਕ ਮਿੱਠਾ ਸੁੱਖ ਸੀ। ਉਹ ਹੌਲੀ ਜਿਹੀ ਬੋਲਿਆ, "ਕੋਮਲ ਭੈਣੇ, ਤੇਰੀ ਆਵਾਜ਼ ਸੁਣ ਕੇ ਤਾਂ ਮਨ ਖਿੜ ਗਿਆ।" ਕੋਮਲ ਹੱਸ ਕੇ ਕਹਿੰਦੀ, "ਹੁਣ ਤੂੰ ਵੀ ਤਾਂ ਆਪਣੀ ਆਵਾਜ਼ ਨਾਲ ਜੰਗਲ ਨੂੰ ਜਗਾਉਂਦਾ ਕਾਲੂ, ਤੇਰੀ ਕਾਂ ਸੁਣ ਕੇ ਸਾਰੇ ਪੰਛੀ ਸਮਝ ਜਾਂਦੇ ਨੇ ਕਿ ਸਵੇਰ ਹੋ ਗਈ।" ਕਾਲੂ ਮੁਸਕਰਾਇਆ। ਉਸ ਨੂੰ ਪਹਿਲੀ ਵਾਰੀ ਲੱਗਿਆ ਕਿ ਉਸ ਦੀ ਆਵਾਜ਼ ਦਾ ਵੀ ਇੱਕ ਮਤਲਬ ਹੈ। ਇੱਕ ਸ਼ਾਮ ਜਦ ਸਾਰੇ ਪੰਛੀ ਆਪਣੇ ਘਰਾਂ ਵਿੱਚ ਵਾਪਸ ਜਾ ਰਹੇ ਸਨ, ਅਚਾਨਕ ਕਾਲਾ ਅਚਾਨਕ ਕਾਲਾ ਹੋ ਗਿਆ ਆਕਾਸ਼। ਬੱਦਲ ਗਰਜਣ ਲੱਗੇ, ਬਿਜਲੀ ਚਮਕਣੀ ਸ਼ੁਰੂ ਹੋ ਗਈ, ਤੇਜ਼ ਹਵਾਵਾਂ ਨਾਲ ਦਰੱਖਤ ਝੁਕਣ ਲੱਗੇ। ਕੋਮਲ ਦਾ ਘਰ ਵਿੱਚ ਇੱਕ ਪੁਰਾਣੇ ਬੇਰੀ ਦੇ ਦਰੱਖਤ ਸੀ। ਹਵਾਵਾਂ ਨਾਲ ਉਸ ਦਾ ਆਲ੍ਹਣਾ ਟੁੱਟਣ ਲੱਗਾ। ਕੋਮਲ ਡਰ ਗਈ। ਉਹ ਉੱਡ ਕੇ ਕਾਲੂ ਦੇ ਪਿੱਪਲ ਤੇ ਆ ਕੇ ਕਹਿੰਦੀ, "ਕਾਲੂ ਭਰਾ, ਮੇਰਾ ਤਾਂ ਆਲ੍ਹਣਾ ਡਿੱਗਣ ਵਾਲਾ, ਮੈਂ ਕੀ ਕਰਾਂ?" ਕਾਲੂ ਨੇ ਤੁਰੰਤ ਕਿਹਾ, "ਤੂੰ ਚਿੰਤਾ ਨਾ ਕਰ, ਮੈਂ ਤੇਰੇ ਦਰੱਖਤ ਤੇ ਜਾ ਕੇ ਮੇਰੇ ਮੇਰੇ ਦਰੱਖਤ ਤੇ ਆ ਕੇ ਰਹਿ। ਜਦ ਤੂਫਾਨ ਠੰਡਾ ਹੋ ਜਾਵੇਗਾ, ਅਸੀਂ ਨਵਾਂ ਘਰ ਬਣਾ ਲਵਾਂਗੇ।" ਕੋਮਲ ਨੇ ਧੰਨਵਾਦ ਕੀਤਾ। ਕਾਲੂ ਨੇ ਆਪਣੀ ਟਾਹਣੀ ਤੇ ਉਸ ਨੂੰ ਜਗ੍ਹਾ ਬਣਾਈ। ਤੂਫਾਨ ਰਾਤ ਭਰ ਚੱਲਦਾ ਰਿਹਾ, ਪਰ ਕਾਲੂ ਉਸ ਦੇ ਨਾਲ ਹੀ ਰਿਹਾ। ਸਵੇਰ ਹੋਈ ਤਾਂ ਜੰਗਲ ਵਿੱਚ ਬਹੁਤ ਤਬਾਹੀ ਹੋ ਚੁੱਕੀ ਸੀ। ਕਈ ਆਲ੍ਹਣੇ ਟੁੱਟ ਚੁੱਕੇ ਸਨ। ਕੋਮਲ ਦਾ ਪੁਰਾਣਾ ਦਰੱਖਤ ਵੀ ਢਹਿ ਗਿਆ ਸੀ। ਉਹ ਦੁਖੀ ਸੀ, ਪਰ ਕਾਲੂ ਨੇ ਕਿਹਾ, "ਚਿੰਤਾ ਨਾ ਕਰ, ਆਲ੍ਹਣਾ ਤਾਂ ਮੁੜ ਬਣ ਜਾਣਾ, ਪਰ ਦੋਸਤੀ ਮੁਸ਼ਕਲ ਨਾਲ ਮਿਲਦੀ ਹੈ।" ਇਹ ਸੁਣ ਕੇ ਕੋਮਲ ਦੀਆਂ ਅੱਖਾਂ ਭਰ ਆਈਆਂ। ਉਸਨੇ ਕਿਹਾ, "ਕਾਲੂ ਨੂੰ ਸਿਰਫ ਚਲਾਕ ਨਹੀਂ, ਸੱਚਾ।" ਉਹ ਦੋਵੇਂ ਮਿਲ ਕੇ ਟਾਹਣੀਆਂ, ਪੱਤੇ ਤੇ ਤਿਣੇ ਇਕੱਠੇ ਕਰਨ ਲੱਗੇ। ਕਈ ਹੋਰ ਪੰਛੀਆਂ ਨੇ ਵੀ ਉਸ ਦੀ ਮਦਦ ਕੀਤੀ। ਮੋਰ ਨੇ ਪਾਣੀ ਲਿਆਂਦਾ, ਚਿੜੀਆਂ ਨੇ ਤਿੰਨ ਤਿਣਕੇ ਇਕੱਠੇ ਕੀਤੇ ਤੇ ਹੰਸ ਨੇ ਦੋਵਾਂ ਦੀ ਹਿੰਮਤ ਨੂੰ ਵਧਾਇਆ। ਕੁਝ ਦਿਨਾਂ ਬਾਅਦ ਇੱਕ ਸੁੰਦਰ ਨਵਾਂ ਘਰ ਤਿਆਰ ਹੋ ਗਿਆ, ਪਿੱਪਲ ਦੀਆਂ ਸਭ ਤੋਂ ਉੱਚੀਆਂ ਟਾਹਣੀਆਂ ਤੇ। ਜਦ ਘਰ ਤਿਆਰ ਹੋ ਗਿਆ, ਜੰਗਲ ਦੇ ਪੰਛੀਆਂ ਨੇ ਖੁਸ਼ੀ ਦਾ ਤਿਉਹਾਰ ਮਨਾਇਆ। ਕੋਇਲ ਨੇ ਆਪਣੇ ਸੁਰਾਂ ਨਾਲ ਸਭ ਨੂੰ ਮੋਹ ਲਿਆ ਅਤੇ ਕਾਲੂ ਨੇ ਆਪਣੀ ਕਾਂ-ਕਾਂ ਨਾਲ ਨਵਾਂ ਰਾਗ ਬਣਾਇਆ। ਸਾਰੇ ਪੰਛੀ ਤਾਲੀਆਂ ਮਾਰਦੇ, ਗੀਤ ਗਾਉਂਦੇ, ਨੱਚਦੇ ਲੱਗੇ। ਉਸ ਦਿਨ ਤੋਂ ਜੰਗਲ ਵਿੱਚ ਕਾਂ ਤੇ ਕੋਇਲ ਦੀ ਜੋੜੀ ਦੀ ਮਿਸਾਲ ਬਣ ਗਈ। ਜਿੱਥੇ ਵੀ ਕਿਸੇ ਨੂੰ ਮਦਦ ਦੀ ਲੋੜ ਹੁੰਦੀ, ਇਹ ਦੋਵੇਂ ਸਭ ਤੋਂ ਪਹਿਲਾਂ ਪਹੁੰਚਦੇ। ਉਸ ਦਿਨ ਤੋਂ ਬਾਅਦ ਜੰਗਲ ਵਿੱਚ ਕਾਂ ਤੇ ਕੋਇਲ ਦੀ ਜੋੜੀ ਦੀ ਮਿਸਾਲ ਬਣ ਗਈ। ਜਿੱਥੇ ਵੀ ਕਿਸੇ ਨੂੰ ਮਦਦ ਦੀ ਲੋੜ ਹੁੰਦੀ, ਇਹ ਦੋਵੇਂ ਸਭ ਤੋਂ ਪਹਿਲਾਂ ਪਹੁੰਚਦੇ। ਪਰ ਜੰਗਲ ਵਿੱਚ ਦੀ ਸ਼ਾਂਤੀ ਲੰਬੇ ਸਮੇਂ ਤੱਕ ਨਹੀਂ ਰਹੀ। ਇੱਕ ਦਿਨ ਇੱਕ ਵੱਡਾ ਬਾਜ਼ ਜੰਗਲ ਵਿੱਚ ਆ ਗਿਆ। ਉਸ ਦਾ ਨਾਮ ਸੀ ਤਿਰਕਾਲ ਬਾਜ਼। ਉਹ ਸ਼ਿਕਾਰ ਕਰਨ ਲਈ ਆਇਆ ਸੀ। ਉਹ ਚਿੜੀਆਂ ਤੇ ਛੋਟੇ ਪੰਛੀਆਂ ਨੂੰ ਫੜ ਕੇ ਲੈ ਜਾਂਦਾ ਸੀ। ਸਾਰੇ ਡਰੇ ਹੋਏ ਸਨ। ਕੋਮਲ ਕਾਲੂ ਨੇ ਕਿਹਾ, "ਕੋਮਲ, ਜੇ ਅਸੀਂ ਸਭ ਮਿਲ ਕੇ ਕੁਝ ਨਾ ਕੀਤਾ ਤਾਂ ਇਹ ਬਾਜ਼ ਸਾਡੇ ਘਰ ਖਰਾਬ ਕਰ ਦੇਵੇਗਾ।" ਕੋਮਲ ਨੇ ਸੋਚਿਆ, ਅਸੀਂ ਲੜਾਈ ਨਾਲ ਨਹੀਂ, ਸਮਝਦਾਰੀ ਨਾਲ ਉਸ ਨੂੰ ਰੋਕ ਸਕਦੇ ਹਾਂ। ਰਾਤ ਨੂੰ ਜੰਗਲ ਦੇ ਸਾਰੇ ਪੰਛੀ ਇਕੱਠੇ ਹੋਏ। ਕੋਮਲ ਤੇ ਕਾਲੂ ਨੇ ਇੱਕ ਯੋਜਨਾ ਬਣਾਈ। ਕੋਮਲ ਨੇ ਕਿਹਾ, "ਅਸੀਂ ਬਾਜ਼ ਨੂੰ ਧੋਖਾ ਨਹੀਂ ਦੇਣਾ, ਪਰ ਉਸ ਨੂੰ ਦੱਸਣਾ ਕਿ ਜੰਗਲ ਵਿੱਚ ਏਕਤਾ ਹੁੰਦੀ ਹੈ।" ਕਾਲੂ ਨੇ ਆਪਣੀ ਚਲਾਕੀ ਨਾਲ ਇੱਕ ਵਿਚਾਰ ਦਿੱਤਾ, ਸਾਰੇ ਪੰਛੀ ਮਿਲ ਕੇ ਹੀ ਇੱਕੋ ਸਮੇਂ ਉੱਡਣਗੇ, ਤਾਂ ਜੋ ਬਾਜ਼ ਨੂੰ ਸਮਝ ਨਹੀਂ ਆਵੇਗਾ ਕਿ ਕਿਹੜਾ ਸ਼ਿਕਾਰ ਫੜੇ। ਅਗਲੇ ਦਿਨ ਜਦ ਬਾਜ਼ ਆਇਆ, ਸਾਰੇ ਪੰਛੀ ਇਕੱਠੇ ਉੱਡੇ। ਆਕਾਸ਼ ਕਾਲਾ ਹੋ ਗਿਆ, ਜਿਵੇਂ ਬੱਦਲ ਛਾਏ ਹੋਣ। ਪਰ ਬਾਜ਼ ਗੁੱਸੇ ਵਿੱਚ ਚੀਕਿਆ, "ਇਹ ਕੀ ਜਾਦੂ ਹੈ?" ਉਹ ਹਾਰ ਗਿਆ ਤੇ ਜੰਗਲ ਛੱਡ ਗਿਆ। ਜੰਗਲ ਵਿੱਚ ਦੁਬਾਰਾ ਸ਼ਾਂਤੀ ਆ ਗਈ। ਸਾਰੇ ਪੰਛੀਆਂ ਨੇ ਕਾਲੂ ਤੇ ਕੋਮਲ ਦੀ ਸਿਆਣਪ ਦੀ ਤਾਰੀਫ਼ ਕੀਤੀ। ਹੰਸ ਨੇ ਕਿਹਾ, ਅਸੀਂ ਬਹਾਦਰ ਉਹ ਹੁੰਦੇ ਨੇ ਜੋ ਤਲਵਾਰ ਚਲਾਏ ਬਿਨਾਂ ਜਿੱਤ ਜਾਂਦੇ ਨੇ। ਕਾਲੂ ਨੇ ਮੁਸਕਰਾ ਕੇ ਕਿਹਾ, "ਕੋਮਲ ਨੇ ਸਿਖਾਇਆ ਕਿ ਆਵਾਜ਼ ਨਾਲ ਵੀ ਜਿੱਤ ਹੋ ਸਕਦੀ ਹੈ, ਜੇ ਦਿਲ ਸਾਫ਼ ਹੋਵੇ।" ਕੋਮਲ ਨੇ ਹੌਲੀ ਜਿਹੀ ਬੋਲਿਆ, ਤੂੰ ਜੇ ਤੂੰ ਸਿਖਾਇਆ ਕਿ ਕਾਂ ਵਿੱਚ ਕਿਵੇਂ ਸੁਰ ਹੋ ਸਕਦੇ ਨੇ, ਜੇ ਮਕਸਦ ਸੱਚਾ ਹੋਵੇ। ਸਾਲ ਲੰਘ ਗਏ। ਜੰਗਲ ਦੇ ਪੰਛੀਆਂ ਨੇ ਕਈ ਤਿਉਹਾਰ ਮਨਾਏ। ਕੋਮਲ ਦੇ ਬੱਚੇ ਵੱਡੇ ਹੋ ਗਏ, ਕਾਲੂ ਦੇ ਵੀ ਆਪਣੇ ਪਰਿਵਾਰ ਬਣ ਗਿਆ, ਪਰ ਉਹਨਾਂ ਦੀ ਦੋਸਤੀ ਕਦੇ ਵੀ ਘਟੀ ਨਹੀਂ। ਹਰ ਸਵੇਰ ਜਦੋਂ ਸੂਰਜ ਚੜ੍ਹਦਾ, ਕੋਮਲ ਗੀਤ ਗਾਉਂਦੀ, ਕਾਲੂ ਕਾਂ-ਕਾਂ ਕਰਦਾ। ਦੋਵੇਂ ਆਵਾਜ਼ ਮਿਲ ਕੇ ਜੰਗਲ ਵਿੱਚ ਇੱਕ ਨਵੀਂ ਸੁਰੀਲੀ ਧੁਨ ਬਣਾਉਂਦੇ ਤੇ ਸਾਰੇ ਜੰਗਲ ਦੇ ਪੰਛੀ ਖੁਸ਼ੀ-ਖੁਸ਼ੀ ਰਹਿੰਦੇ। ਬੱਚੇ ਵੀ ਕਹਿੰਦੇ ਸਨ ਕਿ ਇਹ ਦੋਵੇਂ ਮਿਲ ਕੇ ਸਵੇਰ ਨੂੰ ਸੋਹਣਾ ਬਣਾ ਦਿੰਦੇ ਨੇ।
ਇੱਕ ਦਿਨ ਇੱਕ ਬੁੱਢਾ ਕਾਲੂ ਆਪਣੇ ਪਿੱਪਲ ਦੇ ਦਰਖਤ ਤੇ ਬੈਠਾ ਸੀ। ਉਹ ਕੋਮਲ ਜਦੋਂ ਉਸ ਦੇ ਕੋਲ ਆਈ ਤੇ ਕਹਿੰਦੀ, "ਕਾਲੂ ਭਰਾ, ਸਾਡੀ ਦੋਸਤੀ ਦੀ ਕਹਾਣੀ ਹੁਣ ਜੰਗਲ ਦੇ ਹਰ ਕੋਨੇ ਵਿੱਚ ਹੈ।" ਕਾਲੂ ਹੱਸ ਕੇ ਬੋਲਿਆ, "ਦੋਸਤੀ ਹੀ ਤਾਂ ਸਭ ਤੋਂ ਵੱਡਾ ਗੀਤ ਹੈ ਕੋਮਲ। ਮੇਰੀ ਕਾਂ ਤੇ ਤੇਰੀ ਕੂ ਨੇ ਮਿਲ ਕੇ ਜੋ ਰਾਗ ਬਣਾਇਆ, ਉਹ ਕਦੇ ਨਹੀਂ ਮਿਟੇਗਾ।" ਕੋਮਲ ਨੇ ਉਸਦੇ ਸਿਰ ਤੇ ਪਿਆਰ ਨਾਲ ਉਸਦੇ ਸਿਰ ਤੇ ਹੱਥ ਰੱਖਿਆ। ਹਵਾ ਵਿੱਚ ਇੱਕ ਅਨੋਖੀ ਮਿਠਾਸ ਭਰ ਗਈ। ਉਸ ਦਿਨ ਤੋਂ ਜਦੋਂ ਵੀ ਪਿੱਪਲ ਤੇ ਕੋਇਲ ਦੀ ਆਵਾਜ਼ ਦੀ ਇਕੱਠੀ ਸੁਣਦੀ ਤਾਂ ਲੋਕ ਕਹਿੰਦੇ, "ਵੇਖ, ਕਾਲੂ ਤੇ ਕੋਮਲ ਫਿਰ ਗਾ ਰਹੇ ਨੇ।" ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਕਿਸੇ ਨਾਲ ਈਰਖਾ ਨਹੀਂ ਕਰਨੀ ਚਾਹੀਦੀ। ਸਾਡੇ ਅੰਦਰ ਦੇ ਗੁਣਾਂ ਨੂੰ ਸਾਨੂੰ ਪਛਾਣਨਾ ਚਾਹੀਦਾ, ਕਿਉਂਕਿ ਪਰਮਾਤਮਾ ਨੇ ਸਭ ਵਿੱਚ ਕੋਈ ਨਾ ਕੋਈ ਗੁਣ ਦਿੱਤੇ ਨੇ। ਜੇਕਰ ਸਾਨੂੰ ਸਾਡੇ ਵਿੱਚ ਕੋਈ ਗੁਣ ਹੈ ਤਾਂ ਕਿਸੇ ਵਿੱਚ ਕੋਈ ਹੋਰ ਗੁਣ ਹੁੰਦਾ। ਇਸ ਲਈ ਸਾਨੂੰ ਕਦੇ ਵੀ ਕਿਸੇ ਨਾਲ ਈਰਖਾ ਨਹੀਂ ਕਰਨੀ ਚਾਹੀਦੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।